ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਵਿਸ਼ਾ ਹੈ ਇਨਸਾਨ, ਮਨ, ਉਹਦਾ ਇਸ ਸੰਸਾਰ 'ਚ ਆਉਣਾ। ਸਮਝ ਲਈਏ ਮਨ ਕੀ, ਮਨ ਕੀ ਹੈ? ਮਨ, ਅਸੀਂ ਸਾਰੇ ਇੱਕ ਮਨ ਆ। ਇਹ ਸ੍ਰਿਸ਼ਟੀ ਇੱਕ ਮਨ ਦਾ ਖਿਲਾਰਾ ਹੈ, ਮਨ ਦਾ ਪਸਾਰਾ ਹੈ। ਅਸੀਂ ਆਪਣੇ ਮਨ ਦੇ ਕਹਿਣ ਤੇ ਆਹ ਰੋਟੀ ਖਾਂਦੇ ਹਾਂ, ਸਵਾਦਲੇ ਭੋਜਨ ਖਾਂਦੇ ਹਾਂ, ਕੌਫੀ ਖਰੀਦਦੇ ਹਾਂ, ਹੋਰ ਚੀਜ਼ਾਂ ਕਰਦੇ ਹਾਂ। ਮਨ ਦੇ ਕਹਿਣ ਤੇ ਆਪਾਂ ਕੁਛ ਮਨ ਦੇ ਵਿੱਚ ਕੁਛ ਸੋਚ ਉਕਰਦੇ ਹਾਂ। ਮਨ ਦੇ ਨਾਲ ਸੋਚ ਜਿਹੜੀ ਆਪਾਂ ਮਨ 'ਚ ਆਪਾਂ ਜਿਹੜੀ ਸੋਚ ਬਣਾਈ, ਉਹਨਾਂ ਅਸੀਂ ਬੋਲਦੇ ਹਾਂ, ਉਹ ਅਸੀਂ ਕਰਨ ਲੱਗ ਜਾਂਦੇ ਹਾਂ। ਸੋ ਜੋ ਅਸੀਂ ਕਰਦੇ ਹਾਂ, ਜੋ ਅਸੀਂ ਬੋਲਦੇ ਹਾਂ, ਜੋ ਅਸੀਂ ਜੀ ਰਹੇ ਹਾਂ, ਜੋ ਅਸੀਂ ਖਾ ਰਹੇ, ਹੰਢਾ ਰਹੇ ਹਾਂ, ਉਹ ਕੀ ਹੈ? ਸਾਰਾ ਮਨ ਦੇ ਵਿੱਚ। ਤੇ ਬਾਹਰ ਜਿਹੜਾ ਪ੍ਰਗਟ ਰੂਪ ਸੰਸਾਰ ਵੀ ਦੇਖ ਰਹੇ ਹਾਂ, ਸੰਸਾਰ ਕਿਹੋ ਜਿਹਾ ਹੋਏਗਾ? ਜਿਹੋ ਜਿਹੇ ਅਸੀਂ ਹੋਵਾਂਗੇ। ਸੋ ਸ੍ਰਿਸ਼ਟੀ ਜਿਹੜੀ ਹੈ, ਇਹ ਮਨਾਂ ਦਾ ਖਿਲਾਰਾ ਹੈ ਅੱਡ ਅੱਡ। ਮਹਾਰਾਜ ਕਹਿੰਦੇ, ਜਿਹੜਾ ਗੁਰੂ ਅਮਰਦਾਸ ਜੀ ਪਾਤਸ਼ਾਹ ਕਹਿੰਦੇ ਆਪਣੀ ਬਾਣੀ ਦੇ ਵਿੱਚ, ਸ਼ਲੋਕ ਮਹੱਲਾ ਤੀਜਾ ਸ਼ਲੋਕ, ਕਹਿੰਦੇ, ਮਾਣਸ ਪਰਿਆ ਆਣਿਆ, ਮਾਣਸ ਪਰਿਆ ਆਏ। ਜਦੋਂ ਬੰਦਾ ਇਹ ਸ੍ਰਿਸ਼ਟੀ 'ਚ ਆਉਂਦਾ, ਹੁਣ ਸ੍ਰਿਸ਼ਟੀ ਕੀ ਹੈ? ਸ੍ਰਿਸ਼ਟੀ ਕਾਲ ਦਾ ਦੇਸ਼ ਹੈ, ਸਮੇਂ ਦਾ ਦੇਸ਼ ਹੈ, ਮਾਇਆ ਦਾ ਦੇਸ਼ ਹੈ। ਇਹਦੇ ਵਿੱਚ ਚਾਰ ਚੀਜ਼ਾਂ ਦਾ ਤੁਹਾਨੂੰ ਭੋਗ ਮਿਲਦਾ ਆ ਕੇ। ਉਹ ਤੁਹਾਨੂੰ ਮਿਲਦਾ ਡਰ ਦਾ, ਦਵੈਸ਼ ਦਾ, ਮਾਇਆ ਦਾ, ਵਿਪਰੀਤ ਚੀਜ਼ਾਂ ਦਾ, ਡਰ, ਦਵੈਸ਼, ਮਾਇਆ। ਇੱਕ ਸੌਦਾ ਅਸੀਂ ਇੱਥੇ ਆ ਕੇ ਖਰੀਦਦੇ ਹਾਂ। ਇਹ ਸ੍ਰਿਸ਼ਟੀ ਕਾਲ ਦਾ ਦੇਸ਼ ਹੈ। ਇਹ ਕਾਲ ਦੇ ਸਮੇਂ ਦੇ ਅਧੀਨ ਅਸੀਂ ਰਹਿ ਰਹੇ ਹਾਂ, ਜਿੱਥੇ ਡਰ, ਦਵੈਸ਼ ਤੇ ਮਾਇਆ ਜਿਹੜੀ ਆ, ਉਹ ਖਿਲਰੀ ਹੋਈ, ਉਹਦਾ ਇੰਨਾ ਪਸਾਰਾ ਇੱਥੇ ਸੁੱਤੇ ਪ੍ਰਕਾਸ਼ ਦਾ ਕਿ ਸ੍ਰਿਸ਼ਟੀ ਉਹਦੇ ਚ ਅਧੀਨ ਹੈ, ਉਹ ਚ ਗਲਤਾਨ ਹੈ, ਉਹਦੀ ਸਿਕਦਾਰੀ ਹੈ, ਉਹਦਾ ਹੁਕਮ ਚੱਲਦਾ ਪਿਆ ਕਲਯੁਗ ਦਾ। ਮਾਣਸ ਪਰਿਆ ਆਣਿਆ, ਮਾਣਸ ਪਰਿਆ ਆਏ। ਜਿਹੜਾ ਬੰਦਾ ਇਸ ਜੀਵਨ ਦੇ ਵਿੱਚ ਆਉਂਦਾ, ਉਹ ਇੱਥੇ ਆ ਕੇ ਜਿਹੜਾ ਇਸ ਝੂਠਾ ਮਦ ਆਉਂਦੇ ਸਾਰ ਉਹਨੂੰ ਪਿਲਾ ਦਿੰਦੇ ਆ, ਉਹਨੂੰ ਉਹ ਚ ਮਾਇਆ ਪਾ ਕੇ ਦਵੈਸ਼ ਪਾ ਦਿੰਦੇ ਆ, ਉਹ ਚ ਉਹਨੂੰ ਡਰ ਪਾ ਦਿੰਦੇ, ਭਰਮਾ ਦਿੰਦੇ ਆ ਉਹਨੂੰ ਆ ਕੇ। ਸ੍ਰਿਸ਼ਟੀ ਸੁੱਤੀ ਰਹਿ ਜਾਂਦੀ ਆ। ਸੁੱਤੇ ਪਏ ਸਾਡੇ ਕੀ ਹੁੰਦੇ? ਸੁੱਤੇ ਪਏ ਸਾਡੇ ਵਿਕਾਰ ਚੰਬੜਦੇ ਨੇ। ਵਿਕਾਰ ਕਿਹੜੇ ਨੇ? ਕਾਮ ਦੇ, ਕ੍ਰੋਧ ਦੇ, ਲੋਭ ਦੇ, ਮੋਹ ਦੇ, ਹੰਕਾਰ ਦੇ। ਇਹਦੇ ਵਿੱਚ ਕੀ ਹੁੰਦਾ? ਗਲਤਾਨ ਬੰਦਾ। ਗਲਤਾਨ ਬੰਦਾ ਕੈਸਾ ਹੋਏਗਾ? ਜਿਹਦੇ ਚ ਤੁਸੀਂ ਕੀ ਹੋਏਗਾ? ਉਹਦੇ ਰਸ, ਰੰਗ, ਰੂਪ ਜਿਹੜੇ ਨੇ ਉਹਦੇ ਚ ਲੀਨ ਹੋਏਗਾ ਹਮੇਸ਼ਾ, ਭੋਗਾਂ ਦੇ ਵਿੱਚ ਅੱਡ ਅੱਡ ਮਸਤ ਹੋਏਗਾ।
ਜਿਵੇਂ ਮਸਤ ਹਾਥੀ ਸ਼ਰਾਬ ਪੀਤੀ ਹੁੰਦੀ ਹੈ ਨਾ, ਕੋਈ ਵਿਰਲਾ ਸੂਰਮਾ ਬਚਿੱਤਰ ਸਿੰਘ ਵਾਲਾ ਵਰਗਾ ਨਾਗਣੀ ਲੈ ਕੇ ਹਾਥੀ ਦੇ ਜਿਹੜਾ ਸਿਰ ਜਿਹੜਾ ਵਿੰਨ੍ਹ ਦਿੰਦਾ, ਗੁਰੂ ਦੇ ਥਾਪੜੇ ਲੈ ਕੇ। ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ, ਜਿਤ ਪੀਤੇ ਮਤ ਦੂਰ ਹੋਏ, ਬਰਲ ਭਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ। ਇੱਕ ਤਾਂ ਇਹ ਮਾਇਆ ਦੀ ਸ਼ਰਾਬ ਹੈ, ਉਸ ਤੋਂ ਬਾਅਦ ਅਸੀਂ ਵੱਖਰਾ ਸ਼ਰਾਬ ਦਾ ਸੇਵਨ ਕਰਦੇ ਹਾਂ। ਅਸੀਂ ਹੋਰ ਜਿਹੜੇ ਦੁਨੀਆ ਦੇ ਰੰਗ ਤਮਾਸ਼ੇ 'ਚ ਗਲਤਾਨ ਰਹਿੰਦੇ ਹਾਂ, ਪਰ ਕੋਈ ਵਿਰਲਾ ਹੈ ਜਿਹੜਾ ਅੰਮ੍ਰਿਤ ਦਾ ਸੇਵਨ ਕਰਦਾ ਹੈ, ਜਿਹੜਾ ਉਹ ਸੱਚਾ ਮਦ ਪੀਂਦਾ ਹੈ। ਵਿਰਲਾ ਕਹਿੰਦੇ ਉਹਦੇ ਤੇ ਪਰਮੇਸ਼ਰ ਦੀ ਖਾਸ ਨਜ਼ਰ ਹੁੰਦੀ ਹੈ, ਉਹ ਬਖਸ਼ੇ ਹੋਏ ਹੁੰਦੇ ਹਨ। ਸੱਚਾ ਮਦ ਕਿਹੜਾ ਹੈ ਸਾਧ ਸੰਗਤ ਜੀ? ਸੱਚਾ ਮਦ ਹੈ ਸਤਨਾਮ ਦਾ, ਸ਼ਬਦ ਦਾ, ਵਾਹਿਗੁਰੂ ਗੁਰਮੰਤਰ ਦਾ ਸਿਮਰਨ ਦਾ। ਆਉਂਦੇ ਸਾਰ ਤੁਹਾਨੂੰ ਇਹ ਜਿਹੜਾ ਆਉਂਦੇ ਸਾਰ ਸਾਰਿਆਂ ਨੂੰ ਇਹ ਮਦ ਮਿਲ ਜਾਂਦਾ। ਹਰ ਕੋਈ ਬੰਦਾ ਇਹ ਮਦ ਲੈ ਕੇ ਆਇਆ। ਵਿਰਲੇ ਜਿਹੜੇ ਹੁੰਦੇ ਨੇ ਉਹ ਅੰਮ੍ਰਿਤ ਦਾ ਘੁੰਟ ਨਾਲ ਲੈ ਕੇ ਆਉਂਦੇ ਨੇ। ਐਸੇ ਜਨਉਪਕਾਰੀ ਪਰਉਪਕਾਰੀ ਵਿਰਲੇ ਬਖਸ਼ੇ ਹੋਏ ਹੁੰਦੇ ਨੇ ਰੂਹਾਂ ਆ ਕੇ। ਉਹਨਾਂ ਦਾ ਕੰਮ ਹੀ ਇਹ ਹੁੰਦਾ ਕਿ ਜਿਹੜਾ ਸੰਸਾਰ ਸੁੱਤਾ ਪਿਆ ਗਲਤਾਨ ਹੈ, ਉਹਨੂੰ ਉਠਾ ਕੇ ਸੱਚ ਦਾ ਮਦ ਪਿਲਾਈਏ, ਉਹਨੂੰ ਜਗਾਈਏ, ਵੇਖ ਉੱਠ ਕੇ ਤੂੰ ਕੀ ਕਰਦਾ ਪਿਆ, ਤੂੰ ਨਸ਼ਿਆਂ ਤੇ ਵਿਸ਼ਿਆਂ ਵਿਕਾਰਾਂ ਡਿੱਗਿਆ ਪਿਆ, ਤੇਰਾ ਆਉਣ ਦਾ ਕਾਰਨ ਕੀ ਸੀ, ਮਨੋਰਥ ਕੀ ਸੀ, ਤੇਰਾ ਜੀਵਨ ਤੈਨੂੰ ਮਿਲਿਆ, ਤੈਨੂੰ ਇਹ ਸਵਾਸ ਮਿਲੇ, ਸੰਸਾਰ ਤੈਨੂੰ ਦੇਖਣ ਨੂੰ ਜਿਹੜਾ ਇੱਕ ਬੜਾ ਸੋਹਣਾ ਦ੍ਰਿਸ਼ਟਮਾਨ ਤੈਨੂੰ ਮਿਲਦਾ ਪਿਆ। ਪਰ ਮਹਾਰਾਜ ਕਹਿੰਦੇ ਚੇਤਸ ਨਹੀਂ ਦੁਨੀਆ ਫਨ ਖਾਨੇ, ਤੈਨੂੰ ਇਹ ਚੇਤਾ ਨਹੀਂ ਕਿ ਦੁਨੀਆ ਮੌਤ ਦਾ ਘਰ ਹੈ। ਤੈਨੂੰ ਲੱਗਦਾ ਕਿ ਇਹ ਸੱਚ ਹੈ, ਜੋ ਮੈਂ ਖਾ ਰਿਹਾ, ਪੀ ਰਿਹਾ, ਹੰਢਾ ਰਿਹਾ, ਮੇਰੇ ਮਾਂ ਪਿਓ, ਮੇਰੇ ਘਰ ਪਰਿਵਾਰ, ਇਹ ਸੱਚ ਹੈ? ਇਹ ਸੱਚ ਨਹੀਂ ਹੈ ਸਾਧ ਸੰਗਤ ਜੀ, ਇਹ ਝੂਠ ਹੈ। ਝੂਠ ਦਾ ਜੀਵਨ ਅਸੀਂ ਜੀ ਰਹੇ ਹਾਂ, ਝੂਠ ਵਿੱਚ ਗਲਤਾਨ ਹਾਂ। ਝੂਠ ਵਿੱਚ ਗਲਤਾਨ ਹੋ ਕੇ ਅਸੀਂ ਵਿਸ਼ੇ ਵਿਕਾਰਾਂ ਡਿੱਗੇ ਹਾਂ, ਅਸੀਂ ਹੋਰ ਤਰ੍ਹਾਂ ਦੇ ਪਾਪ ਕਰ ਬੈਠੇ ਹਾਂ, ਕੁਕਰਮ ਕਰ ਬੈਠੇ ਹਾਂ। ਕਾਮ ਦੇ ਵੱਧ ਜਾਣ ਦੇ ਨਾਲ ਅਸੀਂ ਰੇਪ ਕਰਦੇ ਹਾਂ, ਕ੍ਰੋਧ ਦੇ ਵਧਣ ਦੇ ਨਾਲ ਪਾਪ ਵੱਧਦੇ ਹਨ, ਕ੍ਰਾਈਮ ਵੱਧਦਾ ਹੈ। ਹੰਕਾਰ ਕਰਕੇ ਹੋਰ ਘਰ 'ਚ ਕਲੇਸ਼ ਰਹਿੰਦਾ ਹੈ, ਬਾਹਰ ਸਮਾਜ 'ਚ ਰਹਿੰਦਾ ਹੈ, ਦੁਨੀਆ 'ਚ ਰਹਿੰਦਾ ਹੈ, ਦੇਸ਼ਾਂ 'ਚ ਰਹਿੰਦਾ ਹੈ। ਸੱਚਾ ਮਦ ਜਿਹੜਾ ਹੈ ਵਿਰਲਾ ਹੈ। ਇਹ ਦੇਸ਼ਾਂ ਦੇ ਚੱਕਰਾਂ 'ਚੋਂ ਵੀ ਨਿਕਲ ਕੇ ਆਪਾਂ ਜਿਹੜਾ ਸੱਚ ਦਾ ਮਦ ਪੀਏ, ਜਿਹੜਾ ਸੱਚ ਦੀ ਸ਼ਰਾਬ ਪੀਏ, ਉਹ ਗੁਰੂ ਨਾਨਕ ਦੇ ਘਰੋਂ ਮਿਲਦੀ ਹੈ, ਉਹ ਅੰਮ੍ਰਿਤ ਦੀ ਦਵਾਈ ਹੈ, ਉਹ ਗੁਰ ਸ਼ਬਦ ਹੈ। ਜਿੰਨਾ ਸ਼ਬਦ ਦੀ ਕਮਾਈ ਕਰਾਂਗੇ, ਜਿੰਨਾ ਆਪਣਾ ਮਨ ਉਹ ਸ਼ਬਦ 'ਚ ਪਰੋ ਕੇ ਰੱਖਾਂਗੇ, ਓਨਾ ਹੀ ਜਿਹੜਾ ਹੈ ਅਸੀਂ ਇਸ ਸੰਸਾਰ ਦੇ ਬੰਧਨਾਂ ਤੋਂ ਸਾਨੂੰ ਸੋਝੀ ਵੀ ਹੋਏਗੀ, ਉਹ ਗਿਆਨ ਦੇ ਨੇਤਰ ਵੀ ਹੋਣਗੇ ਔਰ ਰੋਸ਼ਨੀ ਵੀ ਹੋਏਗੀ, ਸ਼ਬਦ ਦਾ ਜਿਹੜਾ ਚਾਨਣ ਮਨਾਰਾ ਵੀ ਹੋਏਗਾ, ਸਾਡਾ ਪੰਥ ਵੀ ਪ੍ਰਕਾਸ਼ ਹੋਏਗਾ।
ਕਿਉਂਕਿ ਜਾਣਾ ਕਿੱਥੇ ਹੈ? ਸਾਡਾ ਪੰਥ ਕੀ ਹੈ? ਸਾਡਾ ਪੰਥ ਅਗਿਆਨ ਅੰਧੇਰੇ 'ਚ ਹੈ। ਅਸੀਂ ਡੁੱਗੇ, ਸਾਨੂੰ ਪਤਾ ਹੀ ਨਹੀਂ ਅਗਲਾ ਕਦਮ ਸਾਡਾ ਕੀ ਹੈ। ਪਰ ਉਹ ਰੌਸ਼ਨ ਹਨ, ਉਹਨਾਂ ਦਾ ਪੰਥ ਰੌਸ਼ਨ ਹੈ ਜਿਨ੍ਹਾਂ ਨੇ ਸੱਚ ਦੀ ਮੱਧ ਪੀਤੀ ਹੈ, ਜਿਨ੍ਹਾਂ ਅੰਮ੍ਰਿਤ ਪੀਤਾ ਹੈ। ਉਹ ਜਿਹੜਾ ਹੈ ਗਿਆਨ ਦੇ ਚਸ਼ਮਾ, ਗਿਆਨ ਦਾ ਰੌਸ਼ਨ ਹੈ ਅੰਦਰ। ਇਸੇ ਕਰਕੇ ਪਰਮੇਸ਼ਰ ਨੂੰ ਅਸੀਂ ਚੇਤੇ ਕਰਦੇ ਹਾਂ। ਅਸੀਂ ਉਸ ਪਰਮੇਸ਼ਰ ਨੂੰ ਚੇਤੇ ਕਰਦੇ ਹਾਂ ਜਿਹੜਾ ਉਹ ਕਰੋੜਾਂ ਸੂਰਜਾਂ ਨੂੰ ਜਿਹੜਾ ਹੈ ਪ੍ਰਕਾਸ਼ ਕਰਦਾ ਹੈ, ਜਿਹੜਾ ਗਿਆਨ ਦਾ ਪ੍ਰਕਾਸ਼ ਸਾਡੇ ਹਿਰਦੇ ਵਿੱਚ ਕਰਦਾ ਹੈ। ਅਸੀਂ ਉਸ ਪਰਮੇਸ਼ਰ ਨੂੰ ਚੇਤੇ ਕਰਦੇ ਹਾਂ ਜਿਹੜਾ ਸਾਨੂੰ ਅੰਧਕਾਰ ਤੋਂ ਪ੍ਰਕਾਸ਼ ਵੱਲ ਲੈ ਕੇ ਜਾਂਦਾ ਹੈ, ਜਿਹੜਾ ਜੋਤ ਸਰੂਪ ਹੈ, ਜਿਹੜਾ ਨਿਰੰਕਾਰ ਹੈ, ਜਿਹੜਾ ਨਿਰੰਜਨ ਹੈ, ਜਿਹੜਾ ਸੁੱਚਾ ਕਰਦਾ ਹੈ, ਜਿਹੜਾ ਤੁਹਾਡੇ ਸਾਰੇ ਵਿਕਾਰ ਲਹਿ ਕੇ ਧੋ ਦਿੰਦਾ ਹੈ, ਤੁਹਾਨੂੰ ਜਿਹੜਾ ਹੈ ਕੰਚਨ ਕਰ ਦਿੰਦਾ ਹੈ। ਉਹ ਸਤਨਾਮ ਨੂੰ ਜਪਣਾ ਹੈ, ਉਸ ਅਕਾਲ ਨੂੰ ਜਪਣਾ ਹੈ ਜਿਹੜਾ ਕਾਲ ਨੂੰ ਹਰਨ ਵਾਲਾ ਹੈ, ਜਿਹੜਾ ਸਾਨੂੰ ਇਸ ਝਮੇਲਿਆਂ ਚੋਂ ਬਚਾ ਕੇ ਮਾਇਆ ਤੇ ਇਹ ਜਿਹੜਾ ਹੈ ਹੋਰ ਜਿਹੜੀਆਂ ਚੀਜ਼ਾਂ ਤੋਂ ਬਚਾਉਂਦਾ ਹੈ। ਪਰ ਸਾਧ ਸੰਗਤ ਜੀ, ਕੋਈ ਵਿਰਲਾ ਹੈ, ਕੋਈ ਵਿਰਲਾ ਹੈ ਜਿਹੜਾ ਹੈ ਉਹ ਮਹਾਂਪੁਰਖਾਂ ਦੇ ਦਰਸ਼ਨ ਕਰਦਾ ਹੈ। ਉਹ ਵਿਰਲਾ ਹੈ ਜਿਹੜਾ ਮਹਾਂਪੁਰਸ਼ਾਂ ਦੇ ਸੰਗਤ ਵਿੱਚ ਬੈਠਾ ਹੈ, ਸੁਖਮਨੀ ਦੇ ਜਾਪ ਕਰ ਰਿਹਾ ਹੈ, ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗੁਰੂ ਦਾ ਰਟਨ ਕਰ ਰਿਹਾ ਹੈ, ਉਹ ਵਿਰਲਾ ਹੈ। ਝੂਠੀ ਸ਼ਰਾਬ ਤਾਂ ਸਾਰੇ ਪੀ ਰਹੇ ਹਨ, ਸਾਰੇ ਸੋ ਰਹੇ ਹਨ, ਸਾਰੇ ਗਲਤਾਨ ਹਨ। ਉਹ ਸਾਰੇ ਦੇ ਘਰ ਕਲੇਸ਼ ਸਾਰਿਆਂ ਦੇ ਹੈ, ਦੁੱਖ ਵੀ ਹੈ, ਪੈਸੇ ਦਾ ਕਲੇਸ਼ ਵੀ ਹੈ, ਹੋਰ ਕਲੇਸ਼ ਵੀ ਹਨ। ਮਾਇਆ ਵੱਧ ਗਈ ਹੈ ਤਾਂ ਵੀ ਕਲੇਸ਼ ਹੈ, ਮਾਇਆ ਨਹੀਂ ਹੈ ਤਾਂ ਵੀ ਕਲੇਸ਼ ਹੈ। ਸੱਚ ਕੀ ਹੈ? ਸੱਚ ਸਤਨਾਮ ਹੈ। ਉਹ ਅਕਾਲ ਪੁਰਖ ਦਾ ਗੁਰਮੰਤਰ ਹੈ, ਵਾਹਿਗੁਰੂ ਦਾ ਸ਼ਬਦ ਹੈ, ਜਿਹਦੇ ਨਾਲ ਅਸੀਂ ਜਿਹੜੀ ਹੈ ਸੁੱਤੀ ਹੋਈ ਜਿਹੜੀ ਸਾਡੀ ਜ਼ਮੀਰ ਜਿਹੜੀ ਹੈ ਅਸੀਂ ਜਗਾਉਂਦੇ ਹਾਂ। ਅਸੀਂ ਅੰਦਰ ਕ੍ਰਾਂਤੀ ਵੱਲ ਆਪਣਾ ਜਿਹੜਾ ਪੈਰ ਜਿਹੜਾ ਰੱਖਦੇ ਹਾਂ, ਕਿਉਂਕਿ ਦੁਨੀਆ ਸਾਰੀ ਵਿਪਰੀਤ ਹੈ। ਅਸੀਂ ਜਿਹੜਾ ਹੈ ਉੱਚੀ ਤਾਰੀ ਲਾਉਂਦੇ ਹਾਂ, ਅਸੀਂ ਆਕਾਸ਼ 'ਚ ਜਿਹੜਾ ਆਪਣਾ ਉੱਚਾ ਬਾਜ ਉਡਾ ਕੇ ਲੈ ਕੇ ਜਾਂਦੇ ਹਾਂ। ਚਾਹੇ ਜਿੰਨਾ ਮਰਜ਼ੀ, ਜਿੱਥੇ ਮਰਜ਼ੀ ਕੋਈ ਵੱਖਰੀ ਇੱਥੇ ਆਪਣਾ ਇੱਥੋਂ ਸਾਡੇ ਵੱਲ ਹਨੇਰੀ ਆਂਦੀ ਹੋਵੇ, ਪਰ ਬਾਜ ਹਮੇਸ਼ਾ ਵੱਖਰਾ ਉੱਡਦਾ ਹੈ, ਉੱਚੀ ਉਡਾਰੀ ਭਰਦਾ ਹੈ। ਜਿੰਨੇ ਮਰਜ਼ੀ ਮਨ ਦੇ ਖਿਲਾਰੇ ਸਾਡੇ ਖੜੇ ਹੋ ਜਾਣ, ਪਰ ਸਾਨੂੰ ਪਤਾ ਹੈ ਕਿ ਸਾਰੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਚ ਗਲਤਾਨ ਹਨ। ਕੋਈ ਵਿਰਲਾ ਹੀ ਖਾਲਸਾ ਨਿੱਤਰਦਾ ਹੈ ਤੇ ਖਾਲਸੇ ਦਾ ਕੰਮ ਹੈ ਜੰਗ ਕਰਨਾ। ਖਾਲਸੇ ਦਾ ਕੰਮ ਹੈ ਜਿਹੜਾ ਸ਼ਮਸ਼ੀਰ ਕੱਢ ਕੇ ਜਿਹੜਾ ਹੈ ਉੱਥੇ ਜੰਗ ਦੇ ਮੈਦਾਨ 'ਚ ਨਿੱਤਰਨਾ। ਖਾਲਸੇ ਦਾ ਕਰਮ ਹੀ ਯੁੱਧ ਹੈ, ਖਾਲਸੇ ਦਾ ਕਰਮ ਹੀ ਜਿਹੜਾ ਹੈ ਉਹ ਰਣ ਵਿੱਚ ਭਿੜਨਾ ਹੈ। ਖਾਲਸੇ ਦਾ ਕਰਮ ਹੀ ਇਹ ਹੈ, ਚਾਹੇ ਮਨ ਦੇ ਵਿਕਾਰ ਹੋਣ, ਚਾਹੇ ਉਹ ਬਾਹਰ ਮੁਖੀ ਜਿਹੜੇ ਮਨ ਦੇ ਵਿਕਾਰ ਹੋਣ, ਸਾਰੇ ਦੇ ਨਾਲ ਲੜਨਾ ਹੈ ਔਰ ਇਸ ਜਿੱਤ ਨੂੰ ਫਤਿਹ ਕਰਨਾ ਹੈ।
ਇਸੇ ਕਰਕੇ ਮਹਾਰਾਜ ਨੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਵਿਰਲੇ ਹਨ ਜਿਨ੍ਹਾਂ ਦੇ ਨੇਤਰਾਂ ਦੇ ਵਿੱਚ ਪੰਜ ਜਿਹੜੇ ਤੁਪਕੇ ਅੰਮ੍ਰਿਤ ਦੇ ਪੈਂਦੇ ਹਨ। ਉਹ ਵਿਰਲੇ ਹਨ ਜਿਨ੍ਹਾਂ ਦੇ ਪੰਜ ਜਿਹੜੇ ਨਿਤ ਦਸਮ ਦਵਾਰ 'ਚ ਪੈਂਦੇ ਹਨ। ਉਹ ਵਿਰਲੇ ਹਨ ਜਿਨ੍ਹਾਂ ਦੇ ਪੰਜ ਜਿਹੜੇ ਮੁਖ ਦੇ ਵਿੱਚ ਪੈਂਦੇ ਹਨ ਤੇ ਬੋਲਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਨੇ ਆਪਣਾ ਸੀਸ ਵੱਢ ਕੇ ਕਾਲ ਨੂੰ ਨਹੀਂ ਦਿੱਤਾ, ਉਹਨਾਂ ਨੇ ਅਕਾਲ ਨੂੰ ਦਿੱਤਾ। ਪਰਮੇਸ਼ਰ ਓੰਕਾਰ ਹੈ ਸਾਧ ਸੰਗਤ ਜੀ। ਸ੍ਰਿਸ਼ਟੀ ਤ੍ਰੈ ਗੁਣੀ ਮਾਇਆ ਹੈ, ਉਹਦੇ ਵਿੱਚ ਕਾਲ ਦਾ ਦੇਸ਼ ਹੈ ਜਿਹਦੇ ਵਿੱਚ ਬ੍ਰਹਮਾ ਵਿਸ਼ਨੂੰ ਮਹੇਸ਼ ਹਨ। ਪਰ ਪਰਮੇਸ਼ਰ ਕੀ ਹੈ? ਪਰਮੇਸ਼ਰ ਕਰੋੜਾਂ ਬ੍ਰਹਮਾ ਵਿਸ਼ਨੂੰ ਮਹੇਸ਼ ਦਾ ਚਲਾਉਣ ਵਾਲਾ ਤੇ ਸੰਘਾਰਨ ਵਾਲਾ ਆਪ ਹੈ। ਮਾਇਆ ਦੇ ਨਾਲ ਜੁਗਤੀ ਦੇ ਗੰਢ ਨਾਲ ਉਹਨੇ ਸੰਸਾਰ ਨੂੰ ਬਣਾਇਆ ਹੈ। ਵਿਰਲਾ ਹੈ ਜਿਹੜਾ ਸਿਮਰਨ ਦੀ ਬਰਕਤ ਦੇ ਨਾਲ ਜਿਹੜਾ ਹੈ ਉਹ ਇਸ ਤ੍ਰੈ ਗੁਣੀ ਮਾਇਆ ਦੇ ਜਿਹੜਾ ਭਰਮ ਖਾਈ ਕੋਟ ਜਿਹੜੀ ਮਹਾਰਾਜ ਕਹਿੰਦੇ ਹਨ ਕਿੱਦਾਂ ਤੋੜੀਏ, ਕਹਿੰਦੇ ਉਹ ਜਿਹੜਾ ਬਿਖਮ ਦਲ ਹੈ ਉਹਨੂੰ ਕਿੱਦਾਂ ਤੋੜੀਏ, ਕਹਿੰਦੇ ਉਹ ਸਿਮਰਨ ਦੀ ਬਰਕਤ ਨਾਲ ਟੁੱਟਦਾ ਹੈ। ਅੱਜ ਦੇ ਵਿਚਾਰ ਇੰਨੇ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।